ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਅਸੀਂ ਲੈ ਕੇ ਆਏ ਹਾਂ ਪਿੰਡ ਦਾਨ ਸਿੰਘ ਵਾਲਾ, ਜਿੱਥੇ ਕਿ ਕਾਫੀ ਮੰਦਭਾਗੀ ਘਟਨਾ ਵਾਪਰੀ ਹੈ। ਕੁਝ ਲੋਕਾਂ ਵੱਲੋਂ ਨਸ਼ਾ ਵਪਾਰੀਆਂ ਨੂੰ ਜਦ ਨਸ਼ਾ ਰੋਕਣ ਤੋਂ, ਵੇਚਣ ਤੋਂ ਰੋਕਿਆ ਗਿਆ ਕਿ ਉਹਨਾਂ ਦੇ ਪਿੰਡ ਵਿੱਚ ਨਸ਼ਾ ਨਾ ਵੇਚਿਆ ਜਾਵੇ, ਤਾਂ ਉਸ ਨਸ਼ੇੜੀ ਬੰਦਿਆਂ ਨੇ ਦੇਖੋ ਕਿਸ ਤਰ੍ਹਾਂ ਆਪਣੇ ਸਾਥੀਆਂ ਨਾਲ ਮਿਲ ਕੇ ਪਿੰਡ ਦੇ 6-7 ਘਰਾਂ ਨੂੰ ਅੱਗ ਲਗਾ ਦਿੱਤੀ। ਇੱਥੇ ਨਹੀਂ, ਬੁਰੀ ਤਰ੍ਹਾਂ ਤੋੜ ਭੰਨ ਕੀਤੀ ਗਈ ਹੈ ਅਤੇ ਜੋ ਪੈਟਰੋਲ ਬੰਬ ਹੈ ਉਹ ਬਣਾ ਕੇ ਘਰਾਂ ਦੇ ਉੱਤੇ ਸੁੱਟੇ ਗਏ ਨੇ, ਜਿਸ ਨਾਲ ਘਰਾਂ ਦਾ ਸਮਾਨ ਸੜ ਕੇ ਸੁਆਹ ਹੋ ਗਿਆ ਅਤੇ 4-5 ਜੋ ਨੌਜਵਾਨ ਨੇ ਘਰ ਦੇ, ਉਹਨਾਂ ਨੂੰ ਬੁਰੀ ਤਰ੍ਹਾਂ ਕੁੱਟਿਆ ਗਿਆ, ਜੋ ਕਿ ਇਸ ਵਕਤ ਹਸਪਤਾਲ ਦੇ ਵਿੱਚ ਦਾਖਲ ਨੇ ਤੇ ਜ਼ੇਰੇ ਇਲਾਜ ਅਧੀਨ ਨੇ। ਆਹ ਤੁਸੀਂ ਫੋਟੋਆਂ, ਵੀਡੀਓ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਘਰ ਦਾ ਛੋਟੇ ਤੋਂ ਛੋਟਾ ਸਮਾਨ ਵੀ ਬੁਰੀ ਤਰ੍ਹਾਂ ਤੋੜਿਆ ਗਿਆ, ਭੰਨਿਆ ਗਿਆ। ਦਰਵਾਜ਼ਿਆਂ ਦੇ ਉੱਤੇ ਕਿਸ ਤਰ੍ਹਾਂ ਗੰਡਾਸਿਆਂ ਦੇ, ਰੋਡਾਂ ਦੇ ਜੋ ਹੈ ਨਿਸ਼ਾਨ ਪਏ ਹੋਏ ਨੇ। ਚਾਦਰਾਂ ਦਰਵਾਜ਼ਿਆਂ ਦੀਆਂ ਉਹ ਪਾੜ ਦਿੱਤੀਆਂ ਨੇ। ਘਰਾਂ ਦੀਆਂ ਅਲਮਾਰੀਆਂ, ਪੇਟੀਆਂ, ਫਰਿੱਜ, ਮੰਜੇ ਤੁਹਾਡੀ ਨਜ਼ਰਾਂ ਦੇ ਸਾਹਮਣੇ ਹੈ। ਇਸ ਤਰ੍ਹਾਂ ਦੇ ਲੋਕਾਂ ਨੂੰ ਜੋ ਕਿ ਕਾਨੂੰਨ ਦਾ ਜਿਨ੍ਹਾਂ ਨੂੰ ਬਿਲਕੁਲ ਖੌਫ ਨਹੀਂ ਅਤੇ ਸ਼ਰੇਆਮ ਨਸ਼ੇ ਵੇਚਦੇ ਨੇ, ਨੌਜਵਾਨੀ ਦਾ ਘਾਣ ਕਰਦੇ ਨੇ, ਗਲਤ ਰਸਤੇ ਤੇ ਨੌਜਵਾਨਾਂ ਨੂੰ, ਬੱਚਿਆਂ ਨੂੰ ਲਾਉਂਦੇ ਨੇ। ਜਦੋਂ ਉਹਨਾਂ ਨੂੰ ਰੋਕਿਆ ਜਾਂਦਾ ਹੈ ਤਾਂ ਘਰਾਂ 'ਚ ਕਿਸ ਤਰ੍ਹਾਂ ਇਹਨਾਂ ਦੇ ਹੌਸਲੇ ਬੁਲੰਦ ਹੋਏ ਨੇ, ਜੋ ਇਸ ਤਰ੍ਹਾਂ ਤੋੜ ਭੰਨ ਕੀਤੀ ਹੋਈ ਹੈ। ਤੁਹਾਡੇ ਸਾਹਮਣੇ ਨਜ਼ਰ ਆ ਰਿਹਾ ਹੈ ਕਿ ਇਹਨਾਂ ਲੋਕਾਂ ਨੂੰ ਬਿਲਕੁਲ ਵੀ ਖੌਫ ਨਹੀਂ ਰਿਹਾ ਪ੍ਰਸ਼ਾਸਨ ਦਾ, ਜਾਂ ਸਰਕਾਰ ਤੇ ਪ੍ਰਸ਼ਾਸਨ ਪੂਰੀ ਤਰ੍ਹਾਂ ਫੇਲ ਹੋ ਚੁੱਕਿਆ। ਆਹ ਦੇਖੋ ਕਿਸ ਤਰ੍ਹਾਂ ਘਰਾਂ ਦੀਆਂ ਕੰਧਾਂ ਵੀ ਤੋੜੀਆਂ ਗਈਆਂ ਨੇ, ਅੰਦਰ ਵੜ ਕੇ ਸਾਈਕਲ ਤੋੜੇ ਪਏ ਨੇ। ਪ੍ਰਸ਼ਾਸਨ ਇਸ 'ਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਪ੍ਰਸ਼ਾਸਨ ਨੂੰ ਇਹਨਾਂ ਗੁੰਡਿਆਂ ਬਦਮਾਸ਼ਾਂ ਅੱਗੇ ਆਪਣੇ ਜੋ ਗੋਡੇ ਨਹੀਂ ਟੇਕਣੇ ਚਾਹੀਦੇ, ਤਾਂ ਜੋ ਇਹਨਾਂ ਲੋਕਾਂ ਨੂੰ ਅਕਲ ਆ ਸਕੇ ਕਿ ਕਿਸ ਤਰ੍ਹਾਂ ਘਰਾਂ ਦੇ ਵਿੱਚ ਤੋੜ ਭੰਨ ਕੀਤੀ ਜਾਂਦੀ ਹੈ ਤੇ ਇਹਨਾਂ ਦੇ ਸਖਤ ਤੋਂ ਸਖਤ ਧਾਰਾਵਾਂ ਦੇ ਅਧੀਨ ਮਾਮਲਾ ਦਰਜ ਕਰਕੇ ਇਹਨਾਂ ਲੋਕਾਂ ਨੂੰ ਇਨਸਾਫ ਮਿਲਣਾ ਚਾਹੀਦਾ ਨੇ। ਬੜੀ ਮਿਹਨਤ ਨਾਲ ਘਰ ਖੜ੍ਹੇ ਕੀਤੇ ਜਾਂਦੇ ਨੇ। ਗਰੀਬ ਪਰਿਵਾਰ ਨੇ ਪਿੰਡ ਦੇ, ਜਿਨ੍ਹਾਂ ਦੇ ਉੱਤੇ ਹਮਲਾ ਕੀਤਾ ਗਿਆ ਹੈ। ਤੁਸੀਂ ਖੁਦ ਵੇਖ ਸਕਦੇ ਹੋ, ਛੱਤਾਂ ਦੇ ਵਿੱਚ ਦੀ ਮੋਹਰੇ ਕੱਢ ਦਿੱਤੇ ਗਏ ਨੇ। ਸੋ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ ਉੱਤੇ ਜੋ ਦੋਸ਼ੀ ਨੇ ਉਹਨਾਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ ਅਤੇ ਇਹ ਜੋ ਨੁਕਸਾਨ ਦੀ ਭਰਪਾਈ ਹੈ ਇਹਨਾਂ ਦੇ ਦੁਆਰਾ ਕਰਵਾਈ ਜਾਵੇ ਅਤੇ ਪ੍ਰਸ਼ਾਸਨ ਵੱਲੋਂ ਵੀ ਮਾਲੀ ਸਹਾਇਤਾ ਇਹਨਾਂ ਪਰਿਵਾਰਾਂ ਨੂੰ ਜ਼ਰੂਰ ਦਿੱਤੀ ਜਾਵੇ।
ਸਰਬਜੀਤ ਕੌਰ, ਸਰਬਜੀਤ ਕੌਰ ਉਹਦਾ ਨਾਮ।